ਕੁਛ ਨਹੀਂ ਮੰਗਣਾ ਪੈਂਦਾ ਇੱਥੇ, ਅਰਦਾਸ ਹੀ ਕਰਦੇ ਆ, ਸਭ ਕੁਝ ਅੱਗੇ ਆ ਜਾਂਦਾ ਸਾਡੇ ਤਾਂ ਪ੍ਰਤੱਖ ਪ੍ਰਤੱਖ। ਹਾਂਜੀ।
ਆਪਣੀ ਜ਼ਿੰਦਗੀ ਦਾ ਉਹ ਟਾਈਮ ਦੇਖਿਆ, ਉਦੋਂ ਇੱਕ ਰੁਪਈਆ ਵੀ ਨਹੀਂ ਸੀ ਕੋਲ। ਇਹਨਾਂ ਕੋਲ ਅਰਦਾਸ ਕੀਤੀ ਔਰ ਮੈਂ ਗੁਰਦੁਆਰੇ 'ਚ ਲੰਗਰ ਲੱਭਦੀ ਹੁੰਦੀ ਸੀ ਸਾਰਾ ਦਿਨ ਕਿ ਮੈਨੂੰ ਲੰਗਰ ਮਿਲੇ, ਮੈਂ ਆਪਣੇ ਬੱਚਿਆਂ ਨੂੰ ਖਵਾਉਣਾ ਹੈ। ਇਹਨਾਂ ਨੇ ਮੇਰਾ ਉਹ ਕੰਮ ਕਰਤਾ। ਅੱਜ ਇੱਕ ਇੱਕ ਅਰਦਾਸ ਬਸ ਬਾਅਦ ਚ ਕਬੂਲ ਹੈ, ਚੀਜ਼ ਸਾਹਮਣੇ ਪਈ ਹੁੰਦੀ। ਪਹਿਲਾਂ ਐਦਾਂ ਭੀਖ ਮੰਗਦੀ ਸੀ ਕਿ ਕੋਈ ਰੋਟੀ ਦੇ ਦੇਵੇ, ਆਪਣੇ ਬੱਚਿਆਂ ਨੂੰ ਰੋਟੀ ਖਵਾਉਣੀ ਹੈ। ਅੱਜ ਬਾਬਾ ਜੀ ਨੇ ਇਹੋ ਜਿਹਾ ਕਰਤਾ ਹੈ, ਬਸ ਵੰਡਣ ਵਾਲਾ ਹੱਥ ਕੀਤਾ ਹੋਇਆ।
ਆ ਮੈਂ ਤੁਹਾਡੇ ਸਾਹਮਣੇ ਜਿੰਦਾ ਖੜੀ ਆ ਨਾ, ਮੈਨੂੰ ਮਹੀਨਾ ਪਹਿਲੇ ਡਾਕਟਰਾਂ ਨੇ ਕਹਿਤਾ ਸੀ ਬਚਦੀ ਨਹੀਂ, ਹਾਰਟ ਦੀ ਐਡੀ ਭਾਰੀ ਪ੍ਰੋਬਲਮ ਸੀਗੀ। dhan dhan baba deep singh ji ਦੇ ਅੰਦਰ ਅਰਦਾਸ ਕਰਵਾਈ ਹੈ। ਤੁਸੀਂ ਦੇਖ ਲਓ, ਸਰਜਨ ਕੋਲ ਜਾਣ ਦੀ ਜਗ੍ਹਾ ਮੇਰੀਆਂ ਸਿਰਫ 3-4 ਗੋਲੀਆਂ ਰਹਿ ਗਈਆਂ ਸਾਰੇ ਦਿਨ ਦੀ। ਮੇਰੇ ਪਾਪਾ, ਮੇਰੇ ਦਾਦਾ ਜਦੋਂ ਵੀ ਕੋਈ ਮੁਸ਼ਕਲ ਪੈਂਦੀ ਸੀ ਨਾ, ਸਿੱਧਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚ ਚਲੇ ਜਾਂਦੇ ਸੀ। ਕੈਂਸਰ ਤੱਕ ਦੇ ਰੋਗ ਸਾਡੇ ਘਰਾਂ 'ਚ ਠੀਕ ਹੋਏ ਨੇ ਸਿਰਫ baba deep singh ji ਦੀ ਵਡਿਆਈ।
ਸਿੰਘ ਜੀ ਕਿੰਨੇ ਕੁ ਮਨ ਨੂੰ ਸ਼ਾਂਤੀ ਮਿਲਦੀ ਹੈ ਇੱਥੇ ਆ ਕੇ?
ਜਿੰਨਾ ਕਹੀਏ ਬਹੁਤ ਸਕੂਨ ਮਿਲਦਾ, ਜਿੰਨਾ ਕਹੀਏ ਨਾ ਕਿ ਘਰੋਂ ਦੀ ਤਾਂ ਐਂ ਦੁੱਖ ਲੈ ਕੇ ਆਉਂਦੇ, ਬਾਬਾ ਜੀ ਦੇ ਘਰ ਆਉਂਦੇ ਨੇ ਖੁਸ਼ੀ ਆਏ। ਅੱਜ ਤੋਂ ਇਸ ਤਰ੍ਹਾਂ ਖੁਸ਼ੀ ਦਾ ਦਿਨ ਕਿ ਅਸੀਂ ਬਾਬਾ ਜੀ ਦੇ ਘਰੇ ਜਾਣਾ ਹੈ। ਹਰ ਹਫਤੇ ਅਸੀਂ ਉਹਦੀ ਵੇਟ ਰਾਹ ਦੇਖਦੇ ਕਿ ਹਰ ਹਫਤੇ ਅਸੀਂ ਆਵਾਂਗੇ ਤੇ ਅਸੀਂ ਬਾਬਾ ਜੀ ਦੀ ਸੇਵਾ ਕਰਾਂਗੇ।
ਮਨ ਦੇ ਵਿੱਚ ਕਿੰਨੇ ਦੁੱਖ ਲੈ ਕੇ ਆਉਂਦੇ ਹੋ ਤੇ ਇੱਥੇ ਆ ਕੇ ਕਿੰਨੇ ਸੁੱਖ ਦੀ ਪ੍ਰਾਪਤੀ?
ਬਹੁਤ ਸੁੱਖ ਮਿਲਦੇ ਨੇ ਜੀ, ਬਹੁਤ ਹੀ ਜ਼ਿਆਦਾ ਸੁੱਖ ਮਿਲਦੇ ਨੇ, ਪ੍ਰਾਪਤੀ ਹੁੰਦੀ ਹੈ ਬਾਬਾ ਜੀ ਤੋਂ, ਜੋ ਮੰਗਦੇ ਉਹ ਮਿਲਦਾ ਵਾ।
ਕੀ ਕੀ ਮੁਰਾਦ ਸੀਗੀ ਜੋ ਕੱਲ ਤੁਹਾਡੇ ਤੇ ਮਿਹਰ
ਇਸ ਕਰਕੇ ਮੇਰਾ ਕਸ਼ਟ ਆ ਗਿਆ, ਮੇਰਾ ਮਕਾਨ ਤੇ ਕੋਈ ਆ ਗਈ ਸੀ ਤੇ ਮੈਂ ਬਾਬਾ ਜੀ ਨੇ ਮੇਰਾ ਮਕਾਨ ਬਚਾ ਦਿੱਤਾ ਬਸ।
ਮਕਾਨ ਬਚਾ।
ਮੈਂ ਵੈਨਸਡੇ, ਹਰੇਕ ਵੈਨਸਡੇ ਦਾ ਵੇਟ ਕਰਦੀ ਹਾਂ, ਆਹ ਵੈਨਸਡੇ ਗਿਆ, ਅਗਲੇ ਵੈਨਸਡੇ ਕਦੋਂ ਆਏਗਾ? ਔਰ ਜੇ ਬਾਈ ਚਾਂਸ ਮੈਂ ਨਾ ਆ ਸਕਾਂ ਤਾਂ ਮੈਨੂੰ ਬਹੁਤ ਅਫਸੋਸ ਹੁੰਦਾ ਕਿ ਹਾਂ, ਮੈਂ ਨਹੀਂ ਗਈ।
ਇੱਥੇ ਆਉਂਦਿਆਂ ਨੂੰ ਮੈਨੂੰ ਜਦੋਂ ਦਾ ਗੁਰਦੁਆਰਾ ਬਣਿਆ।
ਅੱਛਾ, ਉਦੋਂ ਦੇ ਆ ਰਹੇ ਹੋ?
ਅਸੀਂ ਇੱਥੇ 30 35 ਸਾਲ ਤੋਂ ਰਹਿੰਦੇ।
ਬਾਬਾ ਜੀ ਨੇ ਕਿਹੜੇ ਕਿਹੜੇ ਕੰਮ ਆ ਜਿਹੜੇ ਕਿ ਤੁਹਾਡੇ ਬਣਾਏ ਆ?
ਬਾਬਾ ਜੀ ਨੇ ਬਹੁਤ ਸਭ ਕੁਝ ਦਿੱਤਾ ਹੈ ਬਾਬਾ ਜੀ ਨੇ। ਅਸੀਂ ਬਾਬਾ ਜੀ ਦੇ ਸਿਰ ਤੇ ਹੀ ਜੀਂਦੇ ਹਾਂ, ਉਹ ਹੀ ਸਾਡੇ ਸਭ ਕੁਝ ਨੇ।
ਮੈਨੂੰ ਹਾਰਟ ਅਟੈਕ ਆ ਗਿਆ ਸੀ। ਹਾਰਟ ਅਟੈਕ ਆਜ ਤੋਂ 2.5-3 ਸਾਲ ਪਹਿਲਾਂ। ਮੈਨੂੰ 100% ਮੇਰੀ ਬਲੌਕ ਸੀ, 100%। ਬਾਕੀ ਸਭ ਤੇ ਮੈਂ ਡੀਐਮਸੀ ਉੱਤੇ ਦਾਖਲ ਹੋਇਆ। ਉੱਥੇ ਜਾ ਕੇ ਮੈਂ ਡਾਕਟਰਾਂ ਕਹਿੰਦੇ ਤੁਹਾਡੀ ਬਹੁਤ ਸੀਰੀਅਸ ਹੈ ਕੰਮ। ਮੈਂ ਬਾਬਾ ਜੀ ਦੁਆਰ ਤੇ ਆ ਗਿਆ, ਇੱਥੇ ਆ ਕੇ ਮੱਥਾ ਟੇਕਿਆ, ਬਾਬਾ ਜੀ ਰੱਖਣਾ ਰੱਖ ਲੈ, ਲੈਣਾ ਹੀ ਲੈ ਜਾ ਬਸ। ਉਸ ਤੋਂ ਬਾਅਦ ਮੈਂ ਬਾਬਾ ਜੀ ਦਾ ਲੜ ਨਹੀਂ ਛੱਡਿਆ। ਹਨੇਰੀ ਹੋਵੇ, ਦਿਨ ਹੋਵੇ, ਰਾਤ ਹੋਵੇ, ਕੋਈ ਦਿਨ, ਮੈਂ ਸਾਰਾ ਦਿਨ ਇੱਥੇ ਹੀ ਰਹਿਣਾ। ਸਵੇਰ ਤੋਂ ਲੈ ਕੇ ਸ਼ਾਮ ਤੱਕ ਤੇ ਬੈਠਾ, ਪਾਠ ਕੀਰਤਨ ਚੱਲਦਾ ਹੈ, ਸ਼ਾਮੀ ਸੇਵਾ ਕਰੀਦੀ ਹੈ, ਹਜ਼ਾਰਾਂ ਦੀ ਤਾਂ ਸੰਗਤ ਆਉਂਦੀ ਹੈ। ਤੇ ਜਿਹੜਾ ਬੰਦਾ ਮਨੋਂ ਆ ਕੇ ਇੱਥੋਂ ਦਿਲੋਂ ਬੋਲੇ ਨਾ, ਬਾਬਾ ਜੀ ਉਹਦੀ ਮੁਰਾਦ ਪੂਰੀ ਕਰਦਾ ਹੈ।
City Headlines ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਨੇਹਾ ਮਲਿਕ ਸਵਾਗਤ ਕਰਦੀ ਹਾਂ। ਅੱਜ ਅਸੀਂ ਤੁਹਾਨੂੰ ਲੈ ਕੇ ਪਹੁੰਚੇ ਹਾਂ ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਵਿਖੇ, ਜਿੱਥੇ ਕਿ ਸੰਗਤ ਜਿਹੜੀਆਂ ਨੇ ਇੱਥੇ ਦੂਰੋਂ ਦੂਰੋਂ ਇੱਥੇ ਪਹੁੰਚੀ ਹੋਈਆਂ। chaupehra sahib ਦਾ ਜਿਹੜਾ ਪਾਠ ਹੈ ਉਹ ਚੱਲ ਰਿਹਾ। ਆਪਾਂ ਲੋਕਾਂ ਨਾਲ ਗੱਲ ਵੀ ਕਰਾਂਗੇ, ਨਾਲ ਦੀ ਨਾਲ ਤੁਹਾਨੂੰ ਜਿਹੜਾ ਦਰਸ਼ਨ ਕਰਾਵਾਂਗੇ ਅੱਜ ਬਾਬਾ ਦੀਪ ਸਿੰਘ ਗੁਰਦੁਆਰੇ, ਜਿੱਥੇ ਕਿ ਲੋਕ ਜਿਹੜੇ ਨੇ ਇੱਥੇ ਦੂਰੋਂ ਦੂਰੋਂ ਪਹੁੰਚਦੇ ਨੇ।
ਜਿਹੜੇ ਆਪਣੀ ਹਾਜ਼ਰੀ ਇੱਥੇ ਲਵਾਉਂਦੇ ਆ, ਤੇ ਅਸੀਂ ਇਹੀ ਕਹਿੰਦੇ ਆ ਕਿ ਤੁਸੀਂ ਵੀ ਅੱਜ the city headlines ਦੇ ਥਰੂ ਜਿਹੜੀ ਆ ਆਪਣੀ ਹਾਜ਼ਰੀ ਇੱਥੇ ਜ਼ਰੂਰ ਲਵਾਓ। ਸੋ ਤੁਸੀਂ ਦੇਖ ਸਕਦੇ ਹੋ ਕਿੰਨੇ ਤਾਦਾਦ ਦੇ ਵਿੱਚ ਲੋਕ ਇੱਥੇ ਮੌਜੂਦ ਨੇ, ਦੂਰੋਂ ਦੂਰੋਂ ਲੋਕ ਇੱਥੇ ਪਹੁੰਚੇ ਹੋਏ ਨੇ, ਲੋਕ ਜਿਹੜੇ ਨੇ ਸੇਵਾ ਵੀ ਕਰ ਰਹੇ ਨੇ। ਸੋ ਜਿਹੜਾ ਸੇਵਾ ਕਰਨ ਦਾ ਇਹਨਾਂ ਦਾ ਢੰਗ ਆ, ਉਹ ਵੀ ਬੜਾ ਨਿਰਾਲਾ ਆ। ਸੋ ਤੁਸੀਂ ਦੇਖ ਸਕਦੇ ਹੋ ਦੂਰੋਂ ਦੂਰੋਂ ਲੋਕ ਇੱਥੇ ਪਹੁੰਚੇ ਹੋਏ ਨੇ। ਹਰ ਇੱਕ ਕਿਸੇ ਦੇ ਮਨ ਦੇ ਵਿੱਚ ਕੋਈ ਨਾ ਕੋਈ ਸ਼ਰਧਾ ਹੁੰਦੀ ਆ, ਆਪਣੇ ਜਿਹੜੇ ਸ਼ਰਧਾ ਪੂਰੀ ਕਰਨ ਲਈ ਇੱਥੇ ਪਹੁੰਚ ਰਹੇ ਨੇ। ਆਪਾਂ ਕਹਿ ਸਕਦੇ ਕਿ ਘਰੋਂ ਜਿਹੜੇ ਨੇ ਦੁੱਖ ਲੈ ਕੇ ਆਉਂਦੇ ਨੇ ਤੇ ਇੱਥੇ ਜਿਹੜੇ ਸੁੱਖ ਦੀ ਪ੍ਰਾਪਤੀ ਕਰਦੇ ਨੇ। ਸੋ ਇੱਥੇ ਪਾਠ ਵੀ ਚੱਲਦਾ ਆ। ਸੋ ਇੱਥੇ ਜਿਹੜੀ ਲੰਗਰ ਆ ਉਹ ਵੀ ਚੱਲ ਰਹੀ ਹੈ, ਸੇਵਾ ਚੱਲ ਰਹੀ ਹੈ। ਮੈਮ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਹੋ?
ਵਧੀਆ ਜੀ, ਤੁਸੀਂ?
ਅੱਜ ਤੁਹਾਡੇ ਵੱਲੋਂ ਕਿਹੜੀ ਸੇਵਾ ਹੈ ਜਿਹੜੀ ਕਿ ਦਿੱਤੀ ਜਾ ਰਹੀ?
ਅੱਜ ਸਾਡੇ ਵੱਲੋਂ ਨਹੀਂ, ਇਹ ਸੰਗਤ ਵੱਲੋਂ ਹੈ, ਜੋ ਸਾਰੀ ਸੰਗਤ ਸਾਡੇ ਇੱਕ ਗਰੁੱਪ ਬਣਿਆ ਹੈ, ਖਾਲਸਾ ਗਰੁੱਪ, ਜਿਨ੍ਹਾਂ ਨੇ ਹਰ ਸੰਗਤ ਨੇ ਜੋ ਸੇਵਾ ਪਾਉਂਦੇ ਪਾਉਂਦੇ, ਉਹਦੇ ਵੱਲੋਂ ਅਸੀਂ ਪੂਰੀਆਂ ਛੋਲੇ ਤੇ ਖੀਰ ਦਾ ਲੰਗਰ ਲਾਇਆ, ਸੰਗਤ ਵੱਲੋਂ ਲੱਗਿਆ। ਹਾਂਜੀ ਜੀ।
ਤੇ ਕਿੰਨੇ ਵਜੇ ਦੇ ਪਹੁੰਚੇ ਹੋਏ ਹੋ?
ਅਸੀਂ ਸਵੇਰ ਦੇ ਮਤਲਬ 8 ਵਜੇ ਤੇ ਅਸੀਂ ਪਹੁੰਚੇ ਹੋਏ ਆ ਤੇ ਬਸ ਉਹਦੇ ਤੇ ਆਏ ਬੱਚੇ।
ਸ਼ਾਮ ਤੱਕ ਰਹੋਗੇ?
ਹਾਂਜੀ।
ਕਿੰਨੇ ਕੁ ਮਨ ਨੂੰ ਸ਼ਾਂਤੀ ਮਿਲਦੀ ਹੈ ਇੱਥੇ ਆ ਕੇ?
ਜਿੰਨਾ ਕਹੀਏ ਬਹੁਤ ਸਕੂਨ ਮਿਲਦਾ, ਜਿੰਨਾ ਕਹੀਏ ਨਾ ਕਿ ਘਰੋਂ ਦੀ ਤਾਂ ਐਂ ਦੁੱਖ ਲੈ ਕੇ ਆਉਂਦੇ, ਬਾਬਾ ਜੀ ਦੇ ਘਰ ਆਉਂਦੇ ਨੇ ਖੁਸ਼ੀ ਹੋਏ। ਅੱਜ ਤੋਂ ਇਸ ਤਰ੍ਹਾਂ ਖੁਸ਼ੀ ਦਾ ਦਿਨ ਸੀ ਕਿ ਅਸੀਂ ਬਾਬਾ ਜੀ ਦੇ ਘਰੇ ਜਾਣਾ ਹੈ। ਹਰ ਹਫਤੇ ਅਸੀਂ ਉਹਦੀ ਵੇਟ ਰਾਹ ਦੇਖਦੇ ਕਿ ਹਰ ਹਫਤੇ ਅਸੀਂ ਆਵਾਂਗੇ ਤੇ ਅਸੀਂ ਬਾਬਾ ਜੀ ਦੀ ਸੇਵਾ ਕਰਾਂਗੇ।
ਤੁਸੀਂ ਵੀ ਸੇਵਾ ਕਰ ਰਹੇ ਹੋ?
ਹਾਂਜੀ।
ਕਿੰਨੀ ਉਮਰ ਕਿੰਨੀ ਹੈ ਤੁਹਾਡੀ?
14।
14। ਕਿਹੜੀ ਕਲਾਸ 'ਚ ਪੜ੍ਹਦੇ ਹੋ?
8ਵੀਂ।
8ਵੀਂ ਕਲਾਸ ਦੇ ਵਿੱਚ ਪੜ੍ਹਦੇ ਹੋ। ਕਿੰਨਾ ਆਨੰਦ ਆਉਂਦਾ ਇੱਥੇ ਸੇਵਾ ਕਰਕੇ ਬਾਬਾ ਜੀ?
ਬਹੁਤ ਆਨੰਦ ਆਉਂਦਾ।
ਆ ਕਿੰਨੇ ਵਜੇ ਆਉਂਦੇ ਹੋ?
ਅਸੀਂ 9 ਵਜੇ।
9 ਵਜੇ ਆਉਂਦੇ ਹੋ।
ਹਾਂਜੀ।
ਕਿ ਅਸੀਂ ਬਾਬਾ ਜੀ ਦੇ ਹੱਥੇ ਹੀ ਆਪਣੀ ਜ਼ਿੰਦਗੀ ਦੀ ਡੋਰ ਦਿੱਤੀ, ਜਿੱਥੇ ਉਹਨੇ ਲੈ ਜਾਣਾ ਅਸੀਂ ਉੱਥੇ ਹੀ ਜਾਣਾ ਹੈ।
ਜੀ, ਹਰ ਬੁੱਧਵਾਰ ਆਉਂਦੇ ਹੋ?
ਹਾਂਜੀ। ਤੇ ਇਹ ਸਾਡਾ ਮਤਲਬ ਖਾਲਸਾ ਗਰੁੱਪ ਹੈ, ਜੋ ਛੋਟੇ ਬੱਚੇ ਸਾਰੇ ਹੈਗੇ ਤੇ ਉਹ ਸਾਡੇ
ਅੱਜ ਤੁਸੀਂ ਵੀ ਖਾਣਾ, ਅੱਜ ਤੁਸੀਂ ਵੀ ਖਾਣਾ ਲੰਗਰ ਸਾਡਾ, ਫੜੋ ਫੜੋ।
ਪਹਿਲੇ ਇਹ ਦੱਸੋ ਕਿ ਕਿੰਨਾ ਕੁ ਆਨੰਦ ਆ ਰਿਹਾ ਹੈ?
ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਆਨੰਦ।
ਰਾਤ 2 ਵਜੇ ਦੇ ਲੱਗੇ ਆ ਤੇ ਹਜੇ ਤੱਕ ਬਾਬੇ ਦੀ ਹਾਜ਼ਰੀ।
ਆਪ ਤਿਆਰ ਕੀਤਾ ਹੈ ਸਾਰਾ?
ਹਾਂਜੀ, ਸਾਰੀ ਸੰਗਤ ਨੇ ਰਲ ਕੇ।
ਰਲ ਕੇ ਤਿਆਰ ਕੀਤਾ।
ਹਾਂਜੀ।
ਕਿੰਨੀ ਮਨ ਨੂੰ ਮਤਲਬ ਏਦਾਂ ਲੱਗ ਰਿਹਾ ਵੀ ਕੋਈ ਤਿਉਹਾਰ ਆ ਤਾਂ ਕਰਕੇ ਇੰਨੀ ਖੁਸ਼ੀ, ਵਿਆਹ ਸ਼ਾਦੀ?
ਇੰਨਾ ਪਤਾ ਵੀ ਸਾਡੇ ਅੱਜ ਬਾਬਾ ਜੀ ਦਾ ਸ਼ਹੀਦੀ ਦਿਹਾੜਾ ਆ।
ਹਾਂ, ਸ਼ਹੀਦੀ ਦਿਹਾੜੇ ਕਰਕੇ।
ਹਾਂਜੀ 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 ਹਾਂਜੀ।
ਸਾਰੀਆਂ ਇਕੱਠੀਆਂ ਕਰਦੇ?
ਸਾਰੇ ਇਕੱਠੇ।
ਕਿੰਨਾ ਕੁ ਆਨੰਦ ਆਉਂਦਾ?
ਬਹੁਤ ਆਨੰਦ ਆਉਂਦਾ ਜੀ, ਬਹੁਤ ਹੀ ਜ਼ਿਆਦਾ। ਬਾਬਾ ਜੀ ਦੀ ਕਿਰਪਾ ਹੁੰਦੀ ਆ, ਮਿਹਰ ਭਰਿਆ ਹੱਥ ਉਹਨਾਂ ਦਾ ਹੀ ਰੱਖਿਆ ਹੋਇਆ ਸਾਡੇ ਉੱਤੇ। ਬਹੁਤ ਖੁਸ਼ੀ ਮਿਲਦੀ ਆ ਸਾਨੂੰ ਇੱਥੇ ਆ ਕੇ, ਅਸੀਂ ਬਹੁਤ ਖੁਸ਼ ਹੁੰਨੇ ਆ।
ਮਨ ਦੇ ਵਿੱਚ ਕਿੰਨੇ ਦੁੱਖ ਲੈ ਕੇ ਆਉਂਦੇ ਹੋ ਤੇ ਇੱਥੇ ਆ ਕੇ ਕਿੰਨੇ ਸੁੱਖ ਦੀ ਪ੍ਰਾਪਤੀ?
ਬਹੁਤ ਸੁੱਖ ਮਿਲਦੇ ਨੇ ਜੀ, ਬਹੁਤ ਹੀ ਜ਼ਿਆਦਾ ਸੁੱਖ ਮਿਲਦੇ ਨੇ, ਪ੍ਰਾਪਤੀ ਹੁੰਦੀ ਆ ਬਾਬਾ ਜੀ ਤੋਂ, ਜੋ ਮੰਗਦੇ ਉਹ ਮਿਲਦਾ ਵਾ।
ਅੱਜ ਕਿੰਨਾ ਟਾਈਮ ਹੋ ਗਿਆ ਇੱਥੇ ਆਉਂਦੇ?
ਕਾਫੀ ਦੇਰ ਹੋ ਗਈ ਆਉਂਦਿਆਂ ਨੂੰ। ਹਾਂਜੀ, ਕਾਫੀ।
ਕੋਈ ਇਦਾਂ ਦੀ ਗੱਲ ਹੈਗੀ ਆ, ਕੋਈ ਇਦਾਂ ਦੀ ਮੁਰਾਦ ਹੋਵੇ ਜੀ ਕਿ ਲੋਕੀ ਜਿਹੜੇ ਨੇ ਧਾਗੇ ਤਵੀਜ਼ਾਂ ਤੱਕ ਪਹੁੰਚ ਜਾਂਦੇ ਨੇ, ਪਰ ਇੱਥੇ ਆ ਕੇ ਸਿਰਫ ਇੱਕ ਹਾਜ਼ਰੀ ਲਾਈਏ ਤਾਂ ਕੰਮ ਜਿਹੜਾ ਤੁਹਾਡਾ ਪੂਰਾ ਹੋ ਗਿਆ?
ਅਸੀਂ ਤਾਂ ਇਹ ਸਾਨੂੰ ਤਾਂ ਮਨ ਦੀ ਮੁਰਾਦ ਮਿਲੀ ਆ ਜੀ। ਅਸੀਂ ਕਹਿੰਦੇ ਆ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਹੋਰ ਜੁੜਦੀ ਜਾਵੇ, ਉਹਨਾਂ ਦੀਆਂ ਸਾਰਿਆਂ ਦੀਆਂ ਮੁਰਾਦਾਂ ਪੂਰੀਆਂ ਹੋਣ ਬਾਬਾ ਜੀ ਦੀਆਂ। ਠੀਕ ਹੈ।
ਜੀ ਕਾ ਖਾਲਸਾ, ਵਾਹਿਗੁਰੂ ਜੀ। ਬਾਬਾ ਜੀ ਨੇ ਮੇਰੀ ਕੱਲ ਬੜੀ ਮੁਰਾਦ ਪੂਰੀ ਕੀਤੀ ਹੈ। ਮੈਂ ਬੜੀ ਔਖੀ ਘੜੀ ਚ ਸੀ, ਬਾਬਾ ਜੀ ਨੇ ਮੇਰਾ ਬੜਾ ਸਾਥ ਦਿੱਤਾ।
ਕੀ ਹੋਇਆ, ਕੀ ਹੋਇਆ, ਰੋ ਕਿਉਂ ਰਹੇ ਹੋ?
ਬਾਬਾ ਜੀ ਨੇ
ਕੀ ਹੋਇਆ ਦੱਸੋ, ਰੋ ਕਿਉਂ ਰਹੇ ਹੋ?
ਬਸ ਮੈਂ ਇਹੀ ਕਹਿਣਾ ਚਾਹੁੰਦੀ, ਮੇਰੇ ਬਾਬਾ ਜੀ ਨੇ ਬੜੀ ਮੇਰੀ ਸਿਰ ਤੇ ਹੱਥ ਰੱਖਿਆ, ਬਸ ਇਸ ਵਾਹਿਗੁਰੂ ਜੀ ਕਾ ਖਾਲਸਾ।
ਕੀ ਕੀ ਮੁਰਾਦ ਸੀਗੀ ਜੋ ਕੱਲ ਤੁਹਾਡੇ ਤੇ ਮਿਹਰ ਹੋ?
ਇਸ ਕਰਦੇ ਮੇਰਾ ਕਸ਼ਟ ਆ ਗਿਆ, ਮੇਰਾ ਮਕਾਨ ਤੇ ਕੋਈ ਆ ਗਈ ਸੀ ਤੇ ਮੇਰਾ ਬਾਬਾ ਜੀ ਨੇ ਮੇਰਾ ਮਕਾਨ ਬਚਾ ਦਿੱਤਾ ਬਸ।
ਮਕਾਨ ਬਚਾਤਾ ਹੈ, ਖੁਸ਼ ਹੋ ਹੁਣ?
ਹਾਂ। ਹਾਂ, ਮੈਂ ਖੁਸ਼ ਹਾਂ।
ਤੇ ਫਿਰ ਰੋ ਕਿਉਂ ਰਹੇ ਹੋ, ਭਾਵੁਕ ਕਿਉਂ ਹੋ ਰਹੇ ਹੋ?
ਬਸ ਮੇਰੇ ਖੁਸ਼ੀ ਦੇ ਆਂਸੂ, ਬਾਬਾ ਜੀ ਨੇ ਮੇਰਾ ਹੱਥ ਫੜਿਆ ਵਾ।
ਹੱਥ ਫੜ ਲਿਆ। ਫਿਰ ਕਿੰਨਾ ਕੁ ਲੱਗ ਰਿਹਾ ਕਿ ਇੱਥੇ ਜਿਹੜਾ ਰੱਬ ਨਾਲ ਜੁੜਦੇ ਰਹਿਣਾ ਚਾਹੀਦਾ ਹੈ?
ਹਾਂ, ਆਉਣਾ ਚਾਹੀਦਾ।
ਕਿੰਨੇ ਟਾਈਮ ਤੋਂ ਇੱਥੇ ਆ ਰਹੇ ਹੋ?
ਮੈਨੂੰ 8-9 ਮਹੀਨੇ ਹੋ ਗਏ ਨੇ ਲਗਾ।
ਪਰਿਵਾਰ ਨਾਲ ਆਉਂਦੇ ਹੋ ਕਿ ਇਕੱਲੇ ਆਉਂਦੇ ਹੋ?
ਮੈਂ ਇਕੱਲੇ, ਮੇਰਾ ਹਸਬੈਂਡ ਦੀ ਡੈਥ ਹੋ ਗਈ ਹੈ, ਮੇਰੀ ਨੂੰਹ ਹੈ, ਬੇਟਾ ਮੇਰਾ ਠੀਕ ਨਹੀਂ ਰਹਿੰਦਾ ਬਸ।
ਤੇ ਮਕਾਨ ਦੀ ਜਿਹੜੀ ਸਮੱਸਿਆ ਸੀਗੀ ਦੂਰ ਹੋ ਗਈ?
ਹਾਂਜੀ।
ਸਾਰੀ ਦੂਰ ਹੋ ਗਈ?
ਹਲੇ ਉਹ ਹੋਏਗੀ, ਪਰ ਇੱਕ ਜਿਹੜੀ ਬਹੁਤ ਜ਼ਿਆਦਾ ਮੁਸ਼ਕਲ ਸੀ ਉਹ ਗੱਲ ਹੋ ਗਈ ਹੈ।
ਮਤਲਬ ਇੱਕ ਕਹਿੰਦੇ ਉਮੀਦ ਸੀਗੀ ਉਹ ਜਾਗ ਚੁੱਕੀ ਹੈ, ਹੈਨਾ?
ਜਾਗ ਚੁੱਕੀ ਹੈ। ਹਾਂਜੀ।
ਤੇ ਲੱਗ ਰਿਹਾ ਕਿ ਜਿਹੜੀ ਵੀ ਦਿੱਕਤ ਆਊਗੀ ਉਹ ਬਾਬਾ ਜੀ ਬਿਲਕੁਲ ਠੀਕ ਕਰ ਦੇਣ, ਠੀਕ ਕਰ ਦੇਣਗੇ।
ਬਾਬਾ ਜੀ ਪੂਰੇ ਕਰ ਦੇਣਗੇ ਮੇਰੇ। ਹਾਂਜੀ।
ਚਲੋ ਰੋ ਰੋ ਨਾ, ਕਹਿੰਦੇ ਖੁਸ਼ੀ ਦੇ ਹੰਝੂ ਹੈ, ਹਨਾ?
ਹਾਂਜੀ।
ਖੁਸ਼ੀ ਦੇ ਹੰਝੂ ਹੈ।
ਹਾਂਜੀ।
ਬਾਬਾ ਦੇ ਅੱਗੇ ਆ ਕੇ ਹਾਜ਼ਰੀ ਲਾਈ ਸੀ?
ਹਾਂਜੀ, ਅੱਜ ਹੀ ਲਾਈ, ਕੱਲ ਹੋਈ, ਅੱਜ ਲਾ ਬਾਬਾ ਜੀ ਦੇ।
ਕੱਲ ਕਿਹਾ ਸੀ, ਅੱਜ ਮਤਲਬ ਕਿ ਹੋ ਗਿਆ ਸੋਲੂਸ਼ਨ।
ਹਾਂਜੀ।
ਸੋ ਦੂਰੋਂ ਦੂਰੋਂ ਇੱਥੇ ਲੋਕ ਪਹੁੰਚਦੇ ਨੇ, ਆਪਣੇ ਦੁੱਖ ਲੈ ਕੇ ਪਹੁੰਚਦੇ ਨੇ ਇੱਥੇ, ਜਿਹੜੇ ਸੁੱਖ ਦੀ ਪ੍ਰਾਪਤੀ ਕਰਦੇ ਨੇ। ਇਹਨਾਂ ਦੇ ਮਕਾਨ ਦੀ ਕੋਈ ਸਮੱਸਿਆ ਸੀਗੀ, ਦਿੱਕਤ ਸੀਗੀ, ਜੋ ਕਿ ਇੱਥੇ ਇੱਕ ਵਾਰੀ ਹਾਜ਼ਰੀ ਲਾਉਣ ਦੇ ਨਾਲ ਜਿਹੜੀ ਉਹ ਦਿੱਕਤ ਆ ਉਹ ਦੂਰ ਹੋ ਚੁੱਕੀ ਹੈ। ਸੋ ਇੱਥੇ ਜਿਹੜੀ ਸੇਵਾ ਕੀਤੀ ਜਾਂਦੀ ਹੈ ਉਹ ਸਿਰਫ ਵੱਡਿਆਂ ਵੱਲੋਂ ਹੀ ਨਹੀਂ, ਸਗੋਂ ਜਿਹੜੇ ਸਟੂਡੈਂਟਸ ਨੇ, ਜਿਹੜੇ ਸਕੂਲ ਦੇ ਵਿੱਚ ਪੜ੍ਹਦੇ ਨੇ, ਕਾਲਜ ਦੇ ਵਿੱਚ ਪੜ੍ਹਦੇ ਨੇ, ਉਹਨਾਂ ਵੱਲੋਂ ਵੀ ਇਹ ਸੇਵਾ ਜਿਹੜੀ ਹੈ ਕੀਤੀ ਜਾਂਦੀ ਹੈ। ਤੇ ਇੱਥੇ ਗਰੁੱਪ ਜਿਹੜਾ ਹੈ ਮੌਜੂਦ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆ ਪਹਿਲਾਂ ਦੱਸੋ, ਪਹਿਲੀ ਵਾਰ ਸੇਵਾ ਕਰ ਰਹੇ ਹੋ?
ਨਹੀਂ ਮੈਡਮ, ਆਉਨੇ ਤਾਂ ਇੱਥੇ ਰੋਜ਼ ਹੀ ਮੱਥਾ ਟੇਕਣਾ ਜੀ, ਲੰਗਰ ਲੈ ਕੇ ਅੱਜ ਆਏ ਆ ਟਰੈਕਟਰ।
ਅੱਜ ਆਏ, ਕਿੰਨਾ ਮਨ ਨੂੰ ਆਨੰਦ ਮਿਲ ਲੱਗ ਰਿਹਾ ਕਿ ਅੱਜ ਪਹਿਲੀ ਵਾਰ ਕੀਤਾ, ਨੈਕਸਟ ਟਾਈਮ ਹੋਰ ਵੀ ਕਰਾਂਗੇ?
ਬਹੁਤ ਜ਼ਿਆਦਾ ਜੀ। ਹਾਂਜੀ, ਅਗਲੀ ਵਾਰ ਵੱਧ ਤੋਂ ਵੱਧ ਕਰਾਂਗੇ ਕੋਸ਼ਿਸ਼।
ਵੱਧ ਤੋਂ ਵੱਧ। ਅੱਛਾ, ਜਿਹੜੇ ਤੁਹਾਡੇ ਏਜ ਦੇ ਬੱਚੇ ਨੇ ਉਹ ਆਪਾਂ ਅਕਸਰ ਹੀ ਦੇਖਦੇ ਨਸ਼ਿਆਂ ਵੱਲ ਜਾ ਰਹੇ ਨੇ, ਗਲਤ ਕੰਮਾਂ ਵੱਲ ਜਾ ਰਹੇ ਨੇ।
ਹਾਂਜੀ।
ਇੱਥੇ ਆ ਕੇ ਲੱਗਦਾ ਹੈ ਕਿ ਜੇ ਕੋਈ ਰੱਬ ਦੇ ਘਰ ਦੇ ਵਿੱਚ ਜੁੜਦਾ ਹੈ ਤੇ ਇਹਨਾਂ ਚੀਜ਼ਾਂ ਤੋਂ ਆਟੋਮੈਟਿਕਲੀ ਦੂਰ ਹੋ ਜਾਊਗਾ?
ਹਾਂਜੀ, ਬਿਲਕੁਲ, ਪਰਮਾਤਮਾ ਦੇ ਨਾਂ ਨਾਲ ਸਾਰੀਆਂ ਜਿਹੜੀਆਂ ਗਲਤ ਆਦਤਾਂ ਹੁੰਦੀਆਂ ਬੰਦੇ ਦੀਆਂ ਆਪੇ ਦੂਰ ਹੋ ਜਾਂਦੀਆਂ।
ਉਹਨਾਂ ਨੂੰ ਕੁਝ ਕਹਿਣਾ ਚਾਹੋਗੇ ਜੇ ਕਿ ਰੱਬ ਦੇ ਘਰ ਤੋਂ ਆਉਣ ਦੀ ਬਜਾਏ ਜਿਹੜੇ ਨਸ਼ੇ ਪੱਤੇ ਕਰ ਰਹੇ ਨੇ?
ਨਸ਼ਾ ਪੱਤਾ ਕਰਨਾ ਨਹੀਂ ਚਾਹੀਦਾ, ਬਾਕੀ ਗੁਰਦੁਆਰਾ ਕੋਈ ਵੀ ਆ ਤੁਹਾਨੂੰ ਜਾਣਾ ਚਾਹੀਦਾ ਰੋਜ਼ ਗੁਰੂ ਮਹਾਰਾਜ।
ਹਰ ਬੁੱਧਵਾਰ ਆਉਂਦੇ ਹੋ ਤੁਸੀਂ?
ਬੁੱਧਵਾਰ ਮੈਂ ਤਾਂ ਜੀ ਹਰ ਰੋਜ਼ ਹੀ ਆਉਂਦਾ ਮੱਥਾ ਟੇਕਣ, ਜਾਣੀ ਕਿ ਬੁੱਧਵਾਰ ਲੰਗਰ ਲੈ ਕੇ ਅੱਜ ਆਇਆ ਮੈਂ।
ਅੱਜ ਆਏ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਵੈਸੇ ਇੱਥੇ ਆਉਂਦੇ?
ਇੱਥੇ ਸਾਲ ਤੋਂ ਉੱਪਰ ਹੋ ਗਿਆ ਮੈਨੂੰ ਆਉਂਦੇ ਨੂੰ।
ਸਾਲ ਤੋਂ।
ਹਾਂਜੀ।
ਲੋਕਲ ਹੀ ਹੋ?
ਹਾਂਜੀ, ਲੋਕਲ ਹੀ ਆ ਜੀ।
ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਸੰਗਤ ਅੱਜ ਪ੍ਰਸ਼ਾਦਾ ਲੈ ਕੇ ਆ ਰਹੀ ਆ, ਮੈਨੂੰ ਵੀ ਬਹੁਤ ਰੀਝ ਆ, ਬਾਬਾ ਜੀ ਬਲ ਬਖਸ਼ੋ, ਮੈਂ ਜ਼ਰੂਰ ਤੁਹਾਡੇ ਦਰ ਤੇ ਆਵਾਂ।
ਜਿੰਨਾ ਵੀ ਤੁਸੀਂ ਕਹੋਗੇ ਮੈਂ ਉਨਾ ਹੀ ਲੈ ਕੇ ਆਵਾਂ। ਔਰ ਮੇਰੇ ਤੁਸੀਂ ਘਰ ਆ ਕੇ ਮੇਰੀ ਸੰਗਤ ਨੂੰ ਲਿਆਓ, ਮੈਨੂੰ ਬਹੁਤ ਰੀਝਾਂ ਆ, ਬਹੁਤ ਰੀਝਾਂ ਆ। ਮੈਂ ਸੰਗਤ ਨੂੰ ਆਪ ਆਪਣੇ ਹੱਥੀਂ ਪ੍ਰਸ਼ਾਦਾ ਬਣਾ ਕੇ ਆਪਣੇ ਘਰ ਛਕਾਵਾਂ। ਬਾਬਾ ਜੀ ਮੇਰੇ ਘਰ ਦੀਵਾਨ ਲੱਗੇ ਰਹਿਣ, ਮੇਰੀ ਆਉਣ ਵਾਲੀ ਪੀੜ੍ਹੀ ਵੀ ਤੁਹਾਡੇ ਨਾਲ ਜੁੜੇ, ਮੇਰੇ ਬੱਚੇ ਨੂੰ ਬਹੁਤ ਬਹੁਤ ਉਮਰ ਲੰਬੀ ਕਰਿਓ। ਜਿੰਨੇ ਵੀ ਮਾਮਾ ਦੇ ਪੁੱਤ ਵਾ ਸਭ ਸੁਖੀ ਰਹਿਣ, ਹੱਸਦੇ ਖੇਡਦੇ ਰਹਿਣ, ਸਭ ਦੇ ਘਰ ਬਾਬਾ ਦੀਪ ਸਿੰਘ ਜੀ ਜ਼ਰੂਰ ਫਿਰਕਾ ਪਾਉਣ।
ਕਿੰਨਾ ਕੁ ਖੁਸ਼ੀ ਮਿਲਦੀ ਹੈ ਇੱਥੇ ਆ ਕੇ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਬਹੁਤ ਜ਼ਿਆਦਾ। ਕਿੰਨੀਆਂ ਮੁਰਾਦਾਂ ਨੇ ਜਿਹੜੀਆਂ ਕਿ ਇੱਥੇ ਪੂਰੀਆਂ ਹੋਈਆਂ?
ਔਰ ਸਾਰੀ ਉਮਰ ਹੋ ਗਈ ਮੈਂ ਰੈਂਟ ਤੇ ਰਹਿ ਰਹੀ ਹੂੰ, ਜੋਬ ਕਰਤੀ ਆ, ਜੋਬ ਕਰਕੇ ਬੱਚਿਆਂ ਦੀ ਪਰਵਰਿਸ਼ ਕੀਤੀ ਆ, ਕੁਛ ਖਾ ਕੇ ਨਹੀਂ ਦੇਖਿਆ, ਕੁਛ ਪੀ ਕੇ ਨਹੀਂ ਦੇਖਿਆ। ਬਾਬਾ ਜੀ ਜਾਨੀ ਜਾਣ। ਔਰ ਜਿਨ੍ਹਾਂ ਜਿਨ੍ਹਾਂ ਨੇ ਮੇਰੇ ਸੀਨ ਦੇਖੇ ਆ ਉਹ ਤਾਂ ਕਹਿ ਰਹੇ ਤਲਾਕ ਹੋਇਆ, ਪਰ ਨਹੀਂ, ਬਾਬਾ ਜੀ ਨੇ ਜੋੜ ਕੇ ਰੱਖਿਆ, ਹਜੇ ਤੇ ਨਾਲ ਆ।
ਹਜੇ ਤੱਕ ਨਾਲ ਹੋ।
ਹੋ ਵੀ ਜਾਣੇ ਸੀ, ਹਾਲਤ ਵੀ ਬੜੀ ਖਰਾਬ ਸੀ, ਪਰ ਮੈਂ ਮਰਦ ਬਣ ਕੇ ਆਪਣੇ ਪਾਪਾ ਦਾ ਕਹਿਣਾ ਮੰਨਿਆ ਸੀ। ਮੇਰੇ ਪਾਪਾ ਕਹਿੰਦੇ ਸੀ ਜੇ ਮੇਰੇ ਤਿੰਨ ਬੇਟੇ, ਮੇਰਾ ਚੌਥਾ ਬੇਟਾ ਬਣ ਕੇ ਦਿਖਾ। ਅੱਜ ਉਹ ਗਿਆਂ ਨੂੰ ਵੀ 5 ਸਾਲ ਹੋ ਗਏ, ਉਹਨਾਂ ਦੀ ਕਬਰਾਂ 'ਚ ਮੇਰੇ ਕੋਲ ਬਾਅਦ ਚਲੇ ਜਾਂਦੇ ਆ, ਜਿਸ ਟਾਈਮ ਮੈਂ ਰੋਂਦੀ ਉਹ ਸੁਪਨੇ 'ਚ ਆ ਜਾਂਦੇ ਆ। ਤੇ ਫਿਰ ਵੀ ਮੈਂ ਆਪਣੇ ਪਾਪਾ ਦਾ ਇਲਾਜ ਰੱਖ ਕੇ ਬੜੇ ਆਪਣੇ ਸਿਦਕ ਨਾਲ ਬੱਚੇ ਨਿਭਾਏ ਆ। ਤੇ ਉਹ ਧੰਨ ਧੰਨ ਬਾਬਾ ਜੀ ਨੇ ਜਿਨ੍ਹਾਂ ਨੇ ਮਿਹਰ ਭਰੀ ਦਾ ਹੱਥ ਰੱਖਿਆ। ਔਰ ਬੇਟੇ ਨੂੰ ਮੈਂ ਦੋ ਹੀ ਗੱਲਾਂ ਕਹੀਆਂ, ਬੇਟਾ ਇੱਕ ਮਕਾਨ ਬਣਾ ਦੀ, ਇੱਕ ਬੇਟੀ ਤੋਰ ਦੀ, ਜੇ ਮੇਰਾ ਬੱਚਾ ਆ। ਉਹਨੇ ਇੰਨੀ ਕੁ ਉਮਰ ਦੇ ਵਿੱਚ ਦੋ ਹੀ ਬਚਨ ਨਿਭਾ ਦਿੱਤੇ, ਅੱਗੋਂ ਵੀ ਮੇਰਾ ਬੱਚਾ ਨਿਭਾਉਂਦਾ ਹੀ ਰਹੇ। ਬਗੈਰ ਖੁੱਲਦਾ ਨਹੀਂ ਦਸਵੇਂ ਦਵਾਰ ਵਾਲਾ ਤਾਲਾ, ਗੁਰਾਂ ਬਗੈਰ ਖੁੱਲਦਾ ਨਹੀਂ। ਅੰਦਰੇ ਢੋਲਕ ਅੰਦਰੇ ਛੈਣੇ, ਅੰਦਰੇ ਢੋਲਕ ਅੰਦਰੇ ਛੈਣੇ, ਅੰਦਰੇ ਵਜਾਣੇ ਵਾਲਾ ਗੁਰਾਂ ਬਗੈਰ ਖੁੱਲਦਾ ਨਹੀਂ। ਦਸਵੇਂ ਦਵਾਰ ਵਾਲਾ ਤਾਲਾ ਗੁਰਾਂ ਬਗੈਰ ਖੁੱਲਦਾ ਨਹੀਂ। ਅੰਦਰੇ ਸਿਮਰਨ ਅੰਦਰੇ ਭਜਨ, ਅੰਦਰੇ ਸਿਮਰਨ ਅੰਦਰੇ ਭਜਨ, ਅੰਦਰੇ ਸੁਣਾਣੇ ਵਾਲਾ ਗੁਰਾਂ ਬਗੈਰ ਖੁੱਲਦਾ ਨਹੀਂ। ਦਸਵੇਂ ਦਵਾਰ ਵਾਲਾ ਤਾਲਾ ਗੁਰਾਂ ਬਗੈਰ ਖੁੱਲਦਾ ਨਹੀਂ।
ਸੋ ਕੁੜੀਆਂ ਵੀ ਇੱਥੇ ਸਾਡੇ ਨਾਲ ਮੌਜੂਦ ਨੇ ਜੋ ਕਿ ਬਾਬਾ ਜੀ ਦੇ ਕੋਲ ਆ ਕੇ ਹਾਜ਼ਰੀ ਵੀ ਤੇ ਲਾ ਰਹੀਆਂ, ਨਾਲ ਦੀ ਨਾਲ ਇੱਥੇ ਜਿਹੜੀਆਂ ਨੇ ਸੇਵਾ ਵੀ ਕਰ ਰਹੀਆਂ ਨੇ, ਸਪੈਸ਼ਲੀ ਸਕੂਲ ਦੀ ਛੁੱਟੀ ਕਰਦੀ ਨੇ ਅੱਜ ਦੇ ਦਿਨ। ਸੋ ਦੋ ਕੁੜੀਆਂ ਸਾਡੇ ਨਾਲ ਮੌਜੂਦ ਹੈ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲੇ ਤਾਂ ਇਹ ਦੱਸੋ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਦੋਵਾਂ ਨੂੰ?
ਮੈਨੂੰ ਹਲੇ ਦੋ ਵਾਰ, ਦੂਜੀ ਵਾਰੀ ਹੈ ਮੇਰਾ ਇਹ ਲਗਾਤਾਰ।
ਮੈਂ ਕਾਫੀ ਟਾਈਮ ਤੋਂ ਆ ਰਹੀ ਹਾਂ, ਕਿੰਨੇ ਮਹੀਨੇ ਹੋ ਗਏ ਮੈਨੂੰ।
ਕਿੰਨੇ ਕੁ ਆਨੰਦ ਆ ਰਿਹਾ ਇੱਥੇ ਵੀ ਦੂਜੀ ਵਾਰੀ ਆ ਕੇ?
ਬਹੁਤ।
ਲੱਗਦਾ ਹੈ ਕਿ ਇਹ ਹੁਣ ਜਿਹੜੇ ਇੱਕ ਵਾਰੀ ਦੋ ਵਾਰੀ ਹੋ ਗਿਆ, ਹੁਣ ਰੈਗੂਲਰ ਹੀ ਆਇਆ ਕਰਨਾ ਹੈ?
ਹਾਂਜੀ। ਜ਼ਰੂਰ।
ਬਾਬੇ ਨਾਲ ਕਿੰਨੇ ਜ਼ਿਆਦਾ ਜੁੜ ਗਏ ਹੋ?
ਬਹੁਤ ਜ਼ਿਆਦਾ।
ਬਹੁਤ ਜ਼ਿਆਦਾ।
ਇੱਥੇ ਆ ਕੇ ਸੇਵਾ ਕਰਦੇ ਆ, ਵਧੀਆ ਲੱਗਦਾ ਹੈ।
ਹਾਂ, ਕਿਹੜੀ ਕਲਾਸ ਦੇ ਵਿੱਚੋਂ?
ਸੇਵਾ ਕਰਦੇ ਆ। ਪਲੱਸ 1 ਦੋਨੋਂ।
ਪਲੱਸ 1। ਟੈਨਸ਼ਨ ਸੀਗੀ ਵੀ ਪੇਪਰ ਰਿਜ਼ਲਟ ਕਿੱਦਾਂ ਦਾ ਆਊਗਾ, ਪੇਪਰ ਆਉਣ ਵਾਲੇ ਆ, ਟੈਨਸ਼ਨ ਹੁੰਦੀ ਹੈ?
ਹਾਂ, ਉਹ ਤਾਂ ਹਰ ਇੱਕ ਜਣੇ ਨੂੰ ਹੁੰਦੀ ਹੈ।
ਫਿਰ ਇੱਥੇ ਆ ਕੇ ਟੈਨਸ਼ਨ ਦੂਰ ਹੋ ਜਾਂਦੀ ਹੈ?
ਹਾਂਜੀ।
ਪੋਜ਼ਿਟਿਵ ਆਈ ਹੈ ਰਿਜ਼ਲਟ? ਪੋਜ਼ਿਟਿਵ ਆਇਆ ਇੱਥੇ ਆ ਕੇ?
ਹਾਂਜੀ, ਪੋਜ਼ਿਟਿਵ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ?
ਮੈਨੂੰ ਕਾਫੀ ਟਾਈਮ, ਮਤਲਬ 3-4 ਮਹੀਨੇ ਤੋਂ ਉੱਤੇ ਹੀ ਹੋ ਗਿਆ ਮੈਂ ਆ ਰਹੀ ਹਾਂ। ਸਕੂਲ ਹੌਲੀਡੇ ਕਰਕੇ ਆਉਂਦੀ ਹਾਂ। ਹਰੇਕ ਵੈਨਸਡੇ ਮੇਰੀ ਛੁੱਟੀ ਹੁੰਦੀ ਹੈ। ਮੈਂ ਟਿਊਸ਼ਨ ਔਰ ਸਕੂਲ ਦੋਨਾਂ ਦੀ ਛੁੱਟੀ ਕਰਦੀ ਹਾਂ।
ਮਤਲਬ ਕਿ ਇੱਕ ਵੀਕ ਆਫ ਹੁੰਦਾ ਸੰਡੇ, ਤੇ ਦੋ ਤੁਸੀਂ ਹਫਤੇ ਦੇ ਵਿੱਚ ਦੋ ਵੀਕ ਆਫ ਕਰਦੇ ਹੋ, ਹੈ?
ਹਾਂਜੀ, ਸੰਡੇ ਦਾ ਹੁੰਦਾ ਤਾਂ ਆਪਾਂ ਸੰਡੇ ਵਾਲੇ ਦਿਨ ਸਟੱਡੀ ਕਰ ਲਈਦੀ ਹੈ, ਉਹੀ ਆਪਾਂ ਐਡਜਸਟ ਕਰ ਲਈਦਾ।
ਕਿੰਨਾ ਕੁ ਆਨੰਦ ਆਉਂਦਾ ਇੱਥੇ?
ਬਹੁਤ ਜ਼ਿਆਦਾ ਮੈਨੂੰ ਆਨੰਦ ਆਉਂਦਾ ਹੈ। ਮੈਂ ਵੈਨਸਡੇ, ਹਰੇਕ ਵੈਨਸਡੇ ਦਾ ਵੇਟ ਕਰਦੀ ਹਾਂ, ਆਹ ਵੈਨਸਡੇ ਗਿਆ, ਅਗਲੇ ਵੈਨਸਡੇ ਕਦੋਂ ਆਏਗਾ, ਔਰ ਜੇ ਬਾਈ ਚਾਂਸ ਮੈਂ ਨਾ ਆ ਸਕਾਂ ਤਾਂ ਮੈਨੂੰ ਬਹੁਤ ਅਫਸੋਸ ਹੁੰਦਾ ਕਿ ਹਾਂ, ਮੈਂ ਨਹੀਂ ਗਈ।
ਇੱਥੇ ਆ ਕੇ ਸਭ ਤੋਂ ਜ਼ਿਆਦਾ ਸੇਵਾ ਕਰਨ ਦੇ ਵਿੱਚ ਮਜ਼ਾ ਆਉਂਦਾ ਹੈ ਜਾਂ ਫਿਰ ਇੱਥੇ ਆ ਕੇ ਹੀ ਸਭ ਤੋਂ ਜ਼ਿਆਦਾ ਆਨੰਦ ਆਉਂਦਾ?
ਇਹ ਸੇਵਾ ਕਰਕੇ ਵੀ ਆਨੰਦ ਆਉਂਦਾ ਔਰ ਇੱਥੇ ਆ ਕੇ ਵੀ, ਦੋਨੇ ਚੀਜ਼ਾਂ ਦਾ ਹੁਣ ਆਪਣਾ ਆਪਣਾ ਹੈ। ਸੇਵਾ ਕਰਦੇ ਆ, ਸੇਵਾ 'ਚ ਵੀ ਬਹੁਤ ਆਉਂਦਾ ਹੈ, ਮਜ਼ਾ ਵੀ ਆਉਂਦਾ ਹੈ, ਜਿਵੇਂ ਵੀ ਹੈ।
ਜਿਹੜੇ ਤੁਹਾਡੇ ਹਾਣ ਦੀਆਂ ਕੁੜੀਆਂ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਉਹਨਾਂ ਨੂੰ ਮੈਸੇਜ ਇਹੀ ਦੇਣਾ ਚਾਹੂੰਗੀ ਕਿ ਜਿਹੜੇ ਹੁਣ ਆਲਮੋਸਟ ਸਾਰੇ ਚਲਾਉਂਦਾ ਇੰਟਰਨੈਟ, ਇੰਸਟਾਗ੍ਰਾਮ ਸਭ ਕੁਝ ਕਰਦਾ ਹੈ, ਕਿ ਚੱਲ ਜਾਂਦੇ ਬਾਹਰ, ਫੋਟੋਜ਼ ਵਗੈਰਾ ਅਪਲੋਡ ਕਰਦੇ ਆ ਸਭ। ਤੁਸੀਂ ਇੱਕ ਵਾਰੀ ਜੇ ਤੁਸੀਂ ਫੋਨ ਵਗੈਰਾ ਛੱਡ ਕੇ ਜੇ ਇੱਧਰ ਆਓਗੇ, ਸੇਵਾ ਕਰੋਗੇ ਨਾ, ਤੁਹਾਨੂੰ ਇੰਨਾ ਆਨੰਦ ਆਏਗਾ ਤੇ ਤੁਹਾਨੂੰ ਜਿਹੜਾ ਤੁਸੀਂ ਟਾਈਮ ਪਾਸ ਕਰਦੇ ਹੋ ਇੰਸਟਾ ਚਲਾ ਕੇ, ਉਸ ਤੋਂ ਵੱਧ ਹੀ ਆਏਗਾ ਆਨੰਦ। ਇਹ ਮੇਰਾ ਖੁਦ ਦਾ ਐਕਸਪੀਰੀਅੰਸ ਹੈ। ਮੈਂ ਵੀ ਪਹਿਲਾਂ ਫੋਨ ਬਹੁਤ ਚਲਾਉਂਦੀ, ਪਰ ਇੱਥੇ ਮੈਂ ਹੁਣ ਹਮੇਸ਼ਾ ਆਉਂਦੀ ਹਾਂ, ਹਰੇਕ ਵੈਨਸਡੇ।
ਤੇ ਫੋਨ ਚਲਾਉਣਾ ਬਿਲਕੁਲ ਘੱਟ ਹੋ ਗਿਆ?
ਬਹੁਤ ਘੱਟ, ਬਹੁਤ ਜ਼ਿਆਦਾ ਘੱਟ। ਮੈਂ ਕਹਾਂ ਬਸ ਥੋੜ੍ਹੀ ਦੇਰ ਚੱਕਦੇ ਆ ਵੀ ਸਕੂਲ ਵਗੈਰਾ ਮੈਸੇਜ ਦੇਖਣ ਨੂੰ।
ਸੋ ਲਗਾਤਾਰ ਹੀ ਅਸੀਂ ਤੁਹਾਨੂੰ the city headlines ਦੇ ਥਰੂ ਦੇ ਰਹੇ ਹਾਂ ਬਾਬਾ ਦੀਪ ਸਿੰਘ ਦੇ ਜਿਹੜੇ ਗੁਰਦੁਆਰੇ ਸਾਹਿਬ ਦੇ ਵਿੱਚ ਪਹੁੰਚੇ, ਜਿੱਥੇ ਕਿ ਸੰਗਤ ਜਿਹੜੀਆਂ ਨੇ ਦੂਰੋਂ ਦੂਰੋਂ ਇੱਥੇ ਪਹੁੰਚੀਆਂ ਹੋਈਆਂ ਨੇ। ਸੋ ਇੱਥੇ ਹੋਰ ਵੀ ਲੋਕ ਪਹੁੰਚੇ ਹੋਏ ਨੇ। ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੰਨਾ ਟਾਈਮ ਹੋ ਗਿਆ ਇੱਥੇ ਆਂਦੇ ਨੂੰ?
ਹਾਂਜੀ।
ਕਿੰਨਾ ਟਾਈਮ ਹੋ ਗਿਆ ਇੱਥੇ ਆਂਦੇ ਨੂੰ?
ਇੱਥੇ ਆਉਂਦਿਆਂ ਨੂੰ ਮੈਨੂੰ ਜਦੋਂ ਦਾ ਗੁਰਦੁਆਰਾ ਬਣਿਆ।
ਅੱਛਾ, ਉਦੋਂ ਦੇ ਆ ਰਹੇ ਹੋ?
ਅਸੀਂ ਇੱਥੇ 30 35 ਸਾਲ ਤੋਂ ਰਹਿੰਦੇ ਹਾਂ।
35 ਸਾਲ ਤੋਂ ਇੱਥੇ ਰਹਿੰਦੇ ਹੋ, ਨੇੜੇ ਹੀ ਰਹਿੰਦੇ ਹੋ?
ਹਾਂਜੀ। ਇਸੇ ਲਾਈਨ ਵਿੱਚ ਰਹਿੰਦੇ ਹਾਂ। ਇੱਧਰ ਬਾਬਾ ਜੀ ਦਾ ਗੁਰਦੁਆਰਾ ਹੈ, ਉਸ ਨੁੱਕਰ ਤੇ ਸਾਡਾ ਘਰ ਹੈ।
ਕੀ ਬਾਤ ਹੈ! ਕਿੰਨਾ ਕੁ ਆਨੰਦ ਆ ਰਿਹਾ ਬਾਬਾ ਜੀ?
ਅਸੀਂ ਸਵਰਗਾਂ 'ਚ ਆ ਗਏ।
ਸਵਰਗਾਂ 'ਚ ਆ ਗਏ।
ਸਵਰਗਾਂ 'ਚ ਆ ਗਏ।
ਹਰ ਬੁੱਧਵਾਰ ਆਉਂਦੇ ਹੋ?
ਹਰ ਬੁੱਧਵਾਰ, ਹਰ ਵੇਲੇ ਹੀ ਰਹਿੰਦੇ ਆ। ਬੁੱਧਵਾਰ ਕੀ, ਰੋਜ਼ ਆਉਂਦੇ ਹਾਂ।
ਰੋਜ਼ ਆਉਂਦੇ ਹੋ। ਕਿੰਨੀ ਮਨ ਨੂੰ ਸ਼ਾਂਤੀ ਮਿਲਦੀ ਹੈ?
ਬਹੁਤ ਸ਼ਾਂਤੀ, ਚੈਨ ਹੀ ਨਹੀਂ ਆਉਂਦਾ ਜਦ ਤੱਕ ਆ ਨਾ ਜਾਈਏ।
ਬਾਬਾ ਜੀ ਨੇ ਕਿਹੜੇ ਕਿਹੜੇ ਕੰਮ ਆ ਜਿਹੜੇ ਕਿ ਤੁਹਾਡੇ ਬਣਾਏ ਆ?
ਬਾਬਾ ਜੀ ਨੇ ਬਹੁਤ ਸਭ ਕੁਝ ਦਿੱਤਾ ਹੈ ਬਾਬਾ ਜੀ ਨੇ। ਅਸੀਂ ਬਾਬਾ ਜੀ ਦੇ ਸਿਰ ਤੇ ਹੀ ਜੀਂਦੇ ਹਾਂ।
ਹਾਂ।
ਉਹ ਹੀ ਸਾਡੇ ਸਭ ਕੁਝ ਨੇ, ਜਿਨ੍ਹਾਂ ਨੇ ਆਪਣਾ ਸੀਸ ਸਾਡੇ ਪਿੱਛੇ ਦੇ ਦਿੱਤਾ।
ਹਾਂ। ਜੀ।
ਸਾਡੇ ਗੁਰੂ ਘਰ ਤੇ ਮੁਸਲਿਆਂ ਨੇ ਘੋਰ ਅਤਿਆਚਾਰ ਕੀਤਾ, ਗੁਰੂ ਮਹਾਰਾਜ ਨਹੀਂ ਬਰਦਾਸ਼ਤ ਕਰ ਸਕੇ। ਤਲਵੰਡੀ ਤੋਂ ਚੱਲੇ, ਦਮਦਮਾ ਸਾਹਿਬ ਤੋਂ ਚੱਲੇ ਜਥਾ ਲੈ ਕੇ, ਆਪਣਾ ਸੀਸ ਤਲੀ ਤੇ ਧਰ ਕੇ ਤਰਨ ਤਾਰਨ ਦੇ ਕੋਲੋਂ ਤੋੜ ਅੰਮ੍ਰਿਤਸਰ ਤੱਕ ਹੱਥ ਦੇ ਉੱਤੇ ਸੀਸ ਰੱਖ ਕੇ ਆਏ। ਕਿੰਨੀ ਵੱਡੀ ਹਿੰਮਤ ਹੈ।
ਇੰਨੀ ਵੱਡੀ ਉਮਰ ਵਿੱਚ, ਇੰਨੀ ਵੱਡੀ ਉਮਰ ਵਿੱਚ।
ਹਾਂ, ਲੱਗਦਾ ਅੱਜ ਦੇ ਟਾਈਮ ਦੇ ਵਿੱਚ ਕੋਈ ਇਦਾਂ ਦਾ ਹੋਊਗਾ?
ਮੇਰੀ ਹੁਣ ਉਮਰ 85 ਸਾਲ ਹੈ।
85 ਸਾਲ ਦੀ ਉਮਰ?
85 ਸਾਲ ਦੀ ਮੇਰੀ ਉਮਰ ਹੈ। ਤੇ ਮੈਂ ਕਹਿੰਦੀ ਹਾਂ, ਉਹਨਾਂ ਨੇ ਕਿਸ ਤਰ੍ਹਾਂ ਸਿਰ ਕੱਟ ਕੇ ਆਪਣਾ ਸੀਸ ਤੇ ਹੱਥ ਰੱਖ ਲਿਆ ਉੱਤੇ, ਹੱਥ ਦੇ ਉੱਤੇ ਸੀਸ ਰੱਖ ਕੇ ਤੇ ਲੜਦੇ ਆਏ ਇੰਨਾ ਦੂਰੋਂ। ਸੱਚ ਦੀ ਜੈ ਜੈਕਾਰ, ਕੂੜ ਦਾ ਬੇੜਾ ਗਰਕ।
ਸੋ ਹੋਰ ਵੀ ਆਪਾਂ ਸਾਡੇ ਨਾਲ ਲੋਕ ਮੌਜੂਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਇਹ ਦੱਸੋ, ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹੋ, ਕਿੰਨੇ ਟਾਈਮ ਤੋਂ ਆ ਰਹੇ ਹੋ?
ਮੈਂ ਬਾਬਾ ਦੀਪ ਸਿੰਘ ਤੋਂ ਗੁਰਦੁਆਰੇ ਤੋਂ ਘੱਟੋ ਘੱਟ 3-4 ਸਾਲ ਤੋਂ ਰੈਗੂਲਰ ਆ ਰਿਹਾ। ਕੋਈ ਦਿਨ ਨਹੀਂ ਐਸਾ ਹੋਇਆ ਜਿਸ ਦਿਨ ਮੈਂ ਮਹਾਰਾਜ ਦੇ ਦਰਸ਼ਨ ਨਾ ਕੀਤੇ ਹੋਣ।
ਜਦੋਂ ਇੱਥੇ ਆਉਂਦੇ ਹੋ, ਕਿੰਨਾ ਕੁ ਸਕੂਨ ਮਿਲਦਾ ਹੈ?
ਇੱਥੇ ਆਉਣ ਤੋਂ ਬੰਦਾ ਸਾਰਾ ਕੁਝ ਭੁੱਲ ਜਾਂਦਾ ਹੈ, ਸਿਰਫ ਮਹਾਰਾਜ ਦਾ, ਬਾਬਾ ਜੀ ਦਾ ਨਾਮ ਲਈਦਾ ਹੈ, ਬਾਬਾ ਜੀ ਯਾਦ ਕਰੀਦਾ। ਇੱਥੇ ਸੰਗਤ ਇੰਨੀ ਆਉਂਦੀ, ਤੁਸੀਂ ਅੱਜ ਦੇਖੋ ਹਜ਼ਾਰਾਂ ਦੀ ਤਾਦਾਦ ਵਿੱਚ ਸੰਗਤ ਇੱਥੇ ਆਈ ਹੈ। ਬਾਹਰੋਂ ਪੂਰੇ ਪੰਜਾਬ ਤੋਂ, ਹਿਮਾਚਲ ਚੋਂ, ਕਿੱਥੋਂ ਕੋ ਸੰਗਤ ਆ ਜਾਂਦੀ ਹੈ। ਸਵੇਰੇ ਦਿੱਲੀਓਂ ਚੱਲਦੇ ਆ ਲੋਕੀ ਸ਼ਤਾਬਦੀ ਤੇ ਸ਼ਾਮੀ ਵਾਪਸ ਜਾਂਦੇ ਨੇ। ਇੱਥੇ ਆ ਕੇ 24 ਘੰਟੇ ਪਾਠ ਚੱਲਦਾ ਹੈ। ਅੱਜ ਦੇਖੋ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਵੀ ਹੈ, ਉਹ ਚੁਪਹਿਰਾ ਚੱਲ ਰਿਹਾ ਹੈ। ਮੈਨੂੰ ਇੱਥੇ ਆਇਆ ਨੂੰ ਜਿੰਨੇ ਸਾਲ ਹੋ ਗਏ ਨੇ, ਉਹ ਤੁਹਾਨੂੰ ਦੱਸਿਆ ਮੈਂ, ਮੈਨੂੰ ਇੰਨੀ ਤਕਲੀਫ ਹੋ ਗਈ ਸੀ ਇੱਕ ਵਾਰੀ, ਮੈਂ ਬਾਬਾ ਮੈਨੂੰ ਹਾਰਟ ਅਟੈਕ ਆ ਗਿਆ ਸੀ।
ਕੀ ਹੋ ਗਿਆ ਸੀ?
ਹਾਰਟ ਅਟੈਕ ਅੱਜ ਤੋਂ 2.5-3 ਸਾਲ ਪਹਿਲਾਂ। ਮੈਨੂੰ 100% ਮੇਰੀ ਬਲੌਕੇਜ ਸੀ। 100%। ਬਾਕੀ ਸਭ ਤੇ ਮੈਂ ਡੀਐਮਸੀ ਹੀਰੋ ਤੇ ਦਾਖਲ ਹੋਇਆ। ਉੱਥੇ ਜਾ ਕੇ ਮੈਂ ਡਾਕਟਰਾਂ ਕਹਿੰਦੇ ਤੁਹਾਡੀ ਬਹੁਤ ਸੀਰੀਅਸ ਹੈ ਕੰਮ। ਮੈਂ ਬਾਬਾ ਜੀ ਦੁਆਰ ਤੇ ਆ ਗਿਆ, ਇੱਥੇ ਆ ਕੇ ਮੱਥਾ ਟੇਕਿਆ, ਬਾਬਾ ਜੀ ਰੱਖਣਾ ਰੱਖ ਲੈ, ਲੈਣਾ ਹੀ ਲੈ ਜਾ ਬਸ। ਉਸ ਤੋਂ ਬਾਅਦ ਮੈਂ ਬਾਬਾ ਜੀ ਦਾ ਲੜ ਨਹੀਂ ਛੱਡਿਆ। ਹਨੇਰੀ ਹੋਵੇ, ਦਿਨ ਹੋਵੇ, ਰਾਤ ਹੋਵੇ, ਕੋਈ ਦਿਨ, ਮੈਂ ਸਾਰਾ ਦਿਨ ਇੱਥੇ ਹੀ ਰਹਿਣਾ। ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹਨਾਂ ਦੇ ਬੈਠਾ, ਪਾਠ ਕੀਰਤਨ ਚੱਲਦਾ ਹੈ, ਸ਼ਾਮੀ ਸੇਵਾ ਕਰੀਦੀ ਹੈ। ਹਜ਼ਾਰਾਂ ਦੀ ਤਾਂ ਸੰਗਤ ਆਉਂਦੀ ਹੈ। ਜਿਹੜਾ ਬੰਦਾ ਮਨੋਂ ਆ ਕੇ ਇੱਥੋਂ ਦਿਲੋਂ ਬੋਲੇ ਨਾ, ਬਾਬਾ ਜੀ ਉਹਦੀ ਮੁਰਾਦ ਪੂਰੀ ਕਰਦਾ ਹੈ। ਨਤਮਸਤਕ ਹੋ ਆ ਕੇ, ਸੋ ਕੋਈ ਦਿਖਾਵਾ ਨਾ ਕਰੋ। ਕਈ ਲੋਕ ਦਿਖਾਵਾ ਵਾਸਤੇ ਆਉਂਦੇ ਨੇ, ਉੱਤੋਂ ਉੱਤੋਂ ਦੇਖਣ ਵਾਲੇ ਕਰੋ, ਉਹਦਾ ਕੋਈ ਫਾਇਦਾ ਨਹੀਂ। ਅੰਦਰ ਆ ਕੇ ਪਾਠ ਕਰੋ, ਸੇਵਾ ਕਰੋ, ਦਿਲੋਂ ਸੇਵਾ ਕਰੋ, ਜਿਹੜੀ ਤੁਹਾਡੇ ਦਿਲੋਂ।
ਰੱਬ ਨੂੰ ਦਿਖਾਵਾ ਪਸੰਦ ਨਹੀਂ ਹੈ।
ਆ ਦਿਖਾਵਾ ਰੱਬ ਨੂੰ ਬਾਰਾ ਨਹੀਂ ਪਸੰਦ ਹੈ। ਬਾਬਾ ਦੀਪ ਸਿੰਘ ਜੀ ਜਿਹਦੇ ਤੇ ਮਿਹਰ ਹੋਏ ਨੇ ਨਾ, ਉਹ ਤੋਂ ਤਰ ਗਿਆ। ਅੱਜ ਤੱਕ ਬੜੀ ਦੁਨੀਆ ਆਈ ਇੱਥੇ। ਜਿਹੜਾ ਇੱਕ ਵਾਰੀ ਆ ਜਾਂਦਾ, 100 ਵਜੇ ਆ ਕੇ ਦੱਸਦਾ ਹੈ, ਮੈਂ ਬਾਬਾ ਦੇ ਦਰ ਤੇ ਗਿਆ ਸੀ, ਮੇਰਾ ਆਹ ਕੰਮ ਪੂਰਾ ਹੋਇਆ। ਦਿਲੋਂ ਕੰਮ ਸਭ ਬਾਬਾ ਜੀ ਪੂਰੇ ਕਰੇ ਸਾਰਿਆਂ ਦਾ।
ਸੋ ਸੰਗਤ ਜਿਹੜੀ ਹੈ ਇੱਥੇ ਦੂਰੋਂ ਦੂਰੋਂ ਆ ਰਹੇ ਨੇ, ਹਾਜ਼ਰੀ ਲਵਾਉਣ ਆ ਰਹੇ ਨੇ ਤੇ ਇੱਥੇ ਸਾਡੇ ਨਾਲ ਹੋਰ ਵੀ ਲੇਡੀਜ਼ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਆ ਕੇ ਅਸੀਂ ਤਾਂ ਬਿਲਕੁਲ ਚੁਪਹਿਰਾ ਕੱਟ ਕੇ ਨਿਹਾਲ ਹੀ ਨਿਹਾਲ ਹੋ ਗਏ ਆ। ਸਾਡੇ ਪਤਾ ਹੀ ਲੱਗਿਆ ਜਨਮਾਂ ਜਨਮਾਂ ਦੇ ਪਾਪ ਧੁਲ ਗਏ ਨੇ। ਸਾਨੂੰ ਪਹਿਲੀ ਵਾਰ ਨਹੀਂ, ਅਸੀਂ ਰਹਿੰਦੇ ਹੀ ਇੱਥੇ ਆ, ਗੁਰੂ ਦੀ ਨਗਰੀ ਦੇ ਵਿੱਚ ਹੀ, ਗੁਰੂ ਦੇ ਚਰਨਾਂ 'ਚ ਹੀ ਰਹਿੰਦੇ ਆ, ਇੱਥੇ ਹੀ ਰਹਿੰਦੇ ਹਾਂ।
ਪਹਿਲੀ ਵਾਰ ਆਏ ਹੋ? ਅੱਛਾ, ਗੁਰੂ ਦੀ ਨਗਰੀ ਚ ਰਹੇ। ਹਾਂ
ਅਸੀਂ ਗੁਰਗਿਆਨ ਵਿਹਾਰ ਦੀ ਸੰਗਤ ਹੈਗੇ ਹਾਂ ਅਸੀਂ ਤੇ ਇੱਥੇ ਆ
ਜੀ, ਕਿੰਨਾ ਆਨੰਦ ਆਇਆ?
ਬਹੁਤ ਜ਼ਿਆਦਾ ਤ੍ਰਿਪਤ, ਸਾਡੀ ਤਾਂ ਰੂਹਾਂ ਹੀ ਰੂਹਾਂ ਤ੍ਰਿਪਤ ਹੋਈ ਹੈ, ਆਨੰਦ ਹੀ ਆਨੰਦ ਪਿਆ ਸਾਨੂੰ ਤਾਂ ਇੱਥੇ।
ਅੱਛਾ, ਕਹਿੰਦੇ ਘਰੋਂ ਦੁੱਖ ਲੈ ਕੇ ਆਨੇ ਤੇ ਇੱਥੇ ਜਾ ਕੇ ਸੁੱਖ ਦੀ ਪ੍ਰਾਪਤੀ ਹੁੰਦੀ ਹੈ।
ਸਾਨੂੰ ਮੂੰਹ ਕੁਛ ਨਹੀਂ ਮੰਗਣਾ ਪੈਂਦਾ ਇੱਥੇ, ਅਰਦਾਸ ਹੀ ਕਰਦੇ ਆ, ਸਭ ਕੁਝ ਅੱਗੇ ਆ ਜਾਂਦਾ ਸਾਡੇ ਤਾਂ।
ਫੈਮਿਲੀ ਨਾਲ?
ਪ੍ਰਤੱਖ, ਪ੍ਰਤੱਖ, ਹਾਂਜੀ, ਪ੍ਰਤੱਖ ਨੇ ਗੁਰੂ ਜੀ ਇੱਥੇ।
ਇੱਥੇ ਆ ਕੇ ਜੇ ਸਵਰਗ ਚ ਆ ਗਏ ਹਾਂ ਅਸੀਂ। ਇੱਥੇ ਆ ਕੇ, ਇਸ ਜਗ੍ਹਾ ਤੇ ਆ ਕੇ ਅਸੀਂ ਏਦਾਂ ਕਿ ਜੀ ਸਵਰਗ ਚ ਆ ਗਏ ਹਾਂ। ਬਸ ਜੀ, ਬਹੁਤ ਆਨੰਦ ਆਇਆ, ਆਨੰਦ।
ਕਿੰਨੇ ਟਾਈਮ ਤੋਂ ਆ ਰਹੇ ਹੋ ਤੁਸੀਂ ਇੱਥੇ?
ਮੈਂ ਚੁਪਹਿਰੇ ਤੇ ਅੱਜ ਪਹਿਲੀ ਵਾਰੀ ਆਂਦੀ, ਬੜੇ ਸਾਲਾਂ ਤੋਂ ਆਉਂਦਾ ਮੈਂ।
ਅੱਛਾ, ਅੱਜ ਪਹਿਲੀ ਵਾਰ ਆਏ ਹੋ, ਕਿੱਦਾਂ?
ਪਹਿਲੀ ਵਾਰੀ ਆਈ।
ਪਹਿਲੀ ਵਾਰ ਆਏ ਚੁਪਹਿਰੇ ਤੇ, ਕਿੰਨਾ ਆਨੰਦ ਆਇਆ?
ਆਂਦੀ ਮੈਂ ਰੋਜ਼, ਬਹੁਤ ਜ਼ਿਆਦਾ ਆਨੰਦ ਆਇਆ।
ਹੁਣ ਅਗਲੀ ਵਾਰ ਵੀ ਆਉਂਗੇ?
ਜ਼ਰੂਰ, ਬਾਬਾ ਮਿਹਰ ਕਰੇ, ਜ਼ਰੂਰ ਆਵਾਂਗੇ। ਬਸ ਜੀ, ਬਹੁਤ।
ਆਪਣੀ ਜ਼ਿੰਦਗੀ ਦਾ ਉਹ ਟਾਈਮ ਦੇਖਿਆ ਉਦੋਂ 1 ਰੁਪਈਆ ਵੀ ਨਹੀਂ ਸੀ ਕੋਲ। ਇਹਨਾਂ ਕੋਲ ਅਰਦਾਸ ਕੀਤੀ ਔਰ ਮੈਂ ਗੁਰਦੁਆਰਿਆਂ 'ਚ ਲੰਗਰ ਲੱਭਦੀ ਹੁੰਦੀ ਸੀ ਸਾਰਾ ਦਿਨ ਕਿ ਮੈਨੂੰ ਲੰਗਰ ਮਿਲੇ, ਮੈਂ ਆਪਣੇ ਬੱਚਿਆਂ ਨੂੰ ਖਵਾਉਣਾ ਹੈ। ਇਹਨਾਂ ਨੇ ਮੇਰਾ ਉਹ ਕੰਮ ਕਰਤਾ। ਅੱਜ ਇੱਕ ਇੱਕ ਅਰਦਾਸ ਬਸ ਬਾਅਦ ਚ ਕਬੂਲ ਹੈ, ਚੀਜ਼ ਸਾਹਮਣੇ ਪਈ ਹੁੰਦੀ ਪਹਿਲਾਂ ਹੀ। ਇੰਨੀ ਕਿਰਪਾ ਬਾਬਾ ਜੀ, ਬਹੁਤ ਜ਼ਿਆਦਾ। ਮੇਰੇ ਮਾਂ ਪਿਓ, ਚਾਚਾ, ਮਾਮਾ, ਤਾਇਆ ਸਭ ਇਹੀ ਨੇ, ਸਭ ਇਹੀ ਨੇ।
ਜਦੋਂ ਉਹ ਟਾਈਮ ਜਦੋਂ ਉਦਾਂ ਦਾ ਟਾਈਮ ਸੀਗਾ, ਸੋਚਿਆ ਸੀ ਅੱਜ ਇਹ ਟਾਈਮ?
ਸਾਡਾ ਸਾਰਾ ਕੁਝ। ਐਦਾਂ ਸੋਚਦੀ ਹੁੰਦੀ ਸੀ, ਐਦਾਂ ਭੀਖ ਮੰਗਦੀ ਸੀ ਕਿ ਕੋਈ ਰੋਟੀ ਦੇ ਦੇਵੇ, ਆਪਣੇ ਬੱਚਿਆਂ ਨੂੰ ਰੋਟੀ ਖਵਾਉਣੀ ਹੈ। ਅੱਜ ਬਾਬਾ ਜੀ ਨੇ ਇਹੋ ਜਿਹਾ ਕਰਤਾ ਹੈ, ਬਸ ਵੰਡਣ ਵਾਲਾ ਹੱਥ ਕੀਤਾ ਹੋਇਆ।
ਸਭ ਨੂੰ ਚਰਨਾਂ ਨਾਲ ਲਾਉਣ ਵਾਲੇ ਮੇਰੇ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ, ਸਭ ਤੇ ਕਿਰਪਾ ਕੀਤੀ ਬਾਬਾ, ਸਾਡੇ ਤੇ ਵੀ ਕਰੀ ਮੇਰੇ ਦਾਤਿਆ, ਤੇਰਾ ਹੀ ਆਸਰਾ ਹੈ।
ਕਿੰਨੇ ਟਾਈਮ ਤੋਂ ਆ ਰਹੇ ਹੋ?
ਲਿਆਉਣ ਵਾਲਾ ਪੁੱਤਰ ਉਹ ਹੈ, ਜਦੋਂ ਦੁਖੀਆਂ ਦਾ ਬਾਂਹ ਬਾਬਾ ਜੀ ਨੇ ਫੜੀ, ਉਹਦੇ ਉਠਾ ਕੇ ਲੈ ਆਂਦਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ।
ਕਿੰਨੇ ਟਾਈਮ ਤੋਂ ਆ ਰਹੇ ਹੋ ਇੱਥੇ?
ਇੱਥੇ ਸਾਨੂੰ ਜਦ ਦੇ ਗੁਰਦੁਆਰਾ ਸਾਹਿਬ ਬਣੇ ਨੇ। ਹਾਂਜੀ, ਡੇਲੀ ਆਈਦਾ, ਡੇਲੀ ਨਹੀਂ, ਬੁੱਧਵਾਰ ਦੇ ਬੁੱਧਵਾਰ ਆਈਦਾ। ਹਾਂਜੀ।
ਕਿੱਧਰੋਂ ਆਉਂਦੇ ਹੋ?
ਅਸੀਂ ਤਾਂਦਰਾ ਰੋਡ ਤੋਂ।
ਇੱਥੇ ਆ ਕੇ ਕਿੰਨਾ ਕੁ ਆਨੰਦ ਆਉਂਦਾ ਹੈ?
ਆਨੰਦ ਤਾਂ ਬਹੁਤ ਆਉਂਦਾ ਜੀ, ਜਦੋਂ ਬਾਬੇ ਦੀ ਬਾਣੀ ਪੜ੍ਹੀ ਜਾਂਦੀ ਹੈ, ਕੀਰਤਨ ਹੁੰਦਾ ਹੈ ਤੇ ਬੜਾ ਮਜ਼ਾ ਆਉਂਦਾ, ਬੜਾ ਦਿਲ।
ਕਿਹੜੇ ਕਿਹੜੇ ਦੁੱਖ ਨੇ ਜੋ ਕਿ ਬਾਬਾ ਦੀਪ ਸਿੰਘ ਜੀ ਨੇ ਖਤਮ ਕਰਤੇ ਆ?
ਮੈਂ ਕਿਹੜੇ ਕਿਹੜੇ ਗਿਣਾਵਾਂ, ਹਰ ਦੁੱਖ ਕੱਟਿਆ ਉਹਨੇ, ਹਰ ਸੁਖਨਾ ਪੂਰੀ ਕੀਤੀ ਹੈ।
ਇੱਥੇ ਹਾਜ਼ਰੀ ਲਾਉਣ ਨਾਲ ਕਿਹੜੀਆਂ ਮੁਰਾਦਾਂ ਨੇ ਜਿਹੜੀਆਂ ਪੂਰੀਆਂ ਹੋਈਆਂ ਨੇ?
ਮੇਰੇ ਬੱਚਿਆਂ ਦੇ ਵਿਆਹ ਨਹੀਂ ਸੀ ਹੁੰਦੇ, ਹੋ ਗਏ।
ਕਿੱਦਾਂ ਦਾ ਲੱਗਦਾ ਇੱਥੇ ਆ ਕੇ?
ਵਧੀਆ ਲੱਗਦਾ ਜੀ ਸਾਨੂੰ।
ਕਿੰਨੇ ਟਾਈਮ ਬਾਅਦ ਆਏ ਹੋ? ਮਤਲਬ ਕਿ ਰੋਜ਼-ਰੋਜ਼ ਆਉਂਦੇ ਹੋ ਜਾਂ ਕਿੰਨੇ ਸਾਲਾਂ ਤੋਂ ਆ ਰਹੇ ਹੋ?
ਨਹੀਂ, ਅਸੀਂ ਤਾਂ ਜਿਉਂ ਇੱਥੇ ਰਹਿੰਦੇ ਹਾਂ ਨਾ, ਉਦੋਂ ਦੇ ਹੀ ਮੰਨਦੇ ਨੇ।
ਅੱਛਾ।
ਹਾਂਜੀ।
ਹਰ ਵਾਰੀ ਆਉਂਦੇ ਹੋ?
ਹਰ ਵਾਰੀ ਆਉਂਦੇ ਹਾਂ।
ਹਰ ਬੁੱਧਵਾਰ, ਹਰ ਬੁੱਧਵਾਰ ਆਉਂਦੇ ਹੋ?
ਹਾਂ, ਪੰਜ ਬੁੱਧਵਾਰ ਹੋ ਗਏ ਆ ਲਗਾਤਾਰ।
ਕਿੰਨਾ ਕੁ ਆਨੰਦ ਮਿਲਦਾ ਇੱਥੇ ਆ ਕੇ?
ਬਹੁਤ ਵਧੀਆ ਮਿਲਦਾ ਹੈ।
ਇੱਥੇ ਹਾਜ਼ਰੀ ਲਾ ਕੇ ਕਿਹੜੀਆਂ ਮੁਰਾਦਾਂ ਨੇ ਜੋ ਪੂਰੀਆਂ ਹੋਈਆਂ ਨੇ?
ਕਈ ਮੁਰਾਦਾਂ ਪੂਰੀਆਂ ਹੋਈਆਂ ਹੈ। ਮੈਂ ਕਹਿੰਦੀ ਸੀਗੀ ਵੀ ਮੈਂ ਦੱਸ ਹੀ ਨਹੀਂ ਸਕਦੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ।
ਅੱਜ ਇੱਥੇ ਪਹੁੰਚੇ ਹੋ, ਪਹਿਲਾਂ ਤਾਂ ਇਹ ਦੱਸੋ ਕਿੰਨਾ ਟਾਈਮ ਹੋ ਗਿਆ ਇੱਥੇ ਆਂਦੇ ਹੋਏ ਨੂੰ?
ਇੱਥੋਂ ਮੈਂ ਬਚਪਨ ਤੋਂ ਆ ਰਹੀ ਹਾਂ। ਮੈਂ ਪਟਿਆਲੇ ਸ਼ਹਿਰ ਤੋਂ ਬਿਲੋਂਗ ਕਰਦੀ ਹਾਂ। ਬਾਹਰ ਰਹਿੰਦੀ ਸੀਗੀ, ਉਦੋਂ ਇੱਕ ਕਮਰਾ ਹੁੰਦਾ ਸੀ ਸਿਰਫ, ਤੇ ਅੱਜ ਤੁਸੀਂ ਦੇਖ ਲਓ ਇੱਕ ਕਮਰੇ ਦੀ ਜਗ੍ਹਾ ਕਿੰਨੀਆਂ ਬਹਾਰਾਂ ਨੇ। ਇਹ ਸਭ ਵਡਿਆਈ ਬਾਬਾ ਦੀਪ ਸਿੰਘ ਜੀ ਦੀ ਹੈ। ਅੱਜ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਹੈ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੇਰੇ ਤੋਂ ਵਾਰਨੇ ਬਲਿਹਾਰਨੇ ਜਾਈਏ। ਆ ਮੈਂ ਤੁਹਾਡੇ ਸਾਹਮਣੇ ਜਿੰਦਾ ਖੜੀ ਆ ਨਾ, ਮੈਨੂੰ ਮਹੀਨਾ ਪਹਿਲੇ ਡਾਕਟਰਾਂ ਨੇ ਕਹਿਤਾ ਸੀ ਬਚਦੀ ਨਹੀਂ, ਹਾਰਟ ਦੀ ਐਡੀ ਭਾਰੀ ਪ੍ਰੋਬਲਮ ਸੀਗੀ। ਸਰਜਨ ਕੋਲ ਭੇਜ ਦਿੱਤਾ ਸੀਗਾ ਮੈਨੂੰ, ਪਰ ਵਾਹਿਗੁਰੂ ਜੀ ਦੀ ਕਿਰਪਾ ਨਾਲ ਮੈਂ ਇੱਥੇ ਆ ਗਈ। ਮੈਂ ਕਿਹਾ ਮੈਂ ਵੱਡੇ ਡਾਕਟਰ ਕੋਲ ਜਾਵਾਂਗੀ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਅੰਦਰ ਅਰਦਾਸ ਕਰਵਾਈ ਹੈ। ਤੁਸੀਂ ਦੇਖ ਲਓ, ਸਰਜਨ ਕੋਲ ਜਾਣ ਦੀ ਜਗ੍ਹਾ ਮੇਰੀਆਂ ਸਿਰਫ 3-4 ਗੋਲੀਆਂ ਰਹਿ ਗਈਆਂ ਸਾਰੇ ਦਿਨ ਦੀਆਂ।
ਬਸ ਮਤਲਬ ਇੱਕ ਮਹੀਨੇ ਪਹਿਲਾਂ ਦੀ ਗੱਲ ਹੈ ਕਿ ਸਾਰਿਆਂ ਨੇ ਜਵਾਬ ਦਿੱਤਾ ਸੀ, ਪਰ ਰੱਬ ਨੇ ਹੱਥ ਫੜ ਲਿਆ।
ਹਾਂ, ਡਾਕਟਰ ਤਾਂ ਮੈਨੂੰ ਕਹਿੰਦੇ ਸੀ ਬਸ ਤੂੰ ਸਤਿਨਾਮ ਵਾਹਿਗੁਰੂ ਜਪ, ਹੁਣ ਤੇਰਾ ਟਾਈਮ ਥੋੜਾ ਹੈ।
ਅੱਛਾ,
ਹਾਂ, ਤੇ ਆ ਵਡਿਆਈਆਂ ਨੇ, ਅੱਜ ਮੈਂ ਜਿੰਦਾ ਹਾਂ ਤਾਂ ਬਾਬਾ ਦੀਪ ਸਿੰਘ ਜੀ ਦੀ ਬਦੌਲਤ।
ਕੀ ਬਾਤ। ਇਕੱਲੇ ਆਉਂਦੇ ਹੋ, ਫੈਮਿਲੀ ਨਾਲ ਆਉਂਦੇ ਹੋ?
ਨਹੀਂ, ਮੈਂ ਫੈਮਿਲੀ ਸਾਡੀ ਹੈ ਹੀ ਨਹੀਂ ਕਿ ਅਸੀਂ ਦੋਨੋਂ ਹਸਬੈਂਡ ਵਾਈਫ ਆ। ਤੇਰੇ ਭਾਜੀ ਕੰਮ ਤੇ ਚਲੇ ਜਾਂਦੇ ਨੇ, ਮੈਂ ਇੱਥੇ ਆਉਂਦੀ ਹੈਗੀ ਆ। ਤੇ ਬਾਬਾ ਦੀਪ ਸਿੰਘ ਜੀ ਦੀ ਵਡਿਆਈ ਨਾ ਗ੍ਰੰਥ ਛੋਟੇ ਪੈ ਜਾਣਗੇ, ਲਿਖਣ ਲਿਖਣ ਬੈਠੀਏ ਨਾ ਸ਼ਾਇਦ ਘਟ ਜਾਏਗੀ, ਗ੍ਰੰਥ ਛੋਟੇ ਪੈ ਜਾਣਗੇ। ਤੇ ਮੈਂ ਕਹਿੰਦੀ ਹਾਂ ਸਾਡੇ ਅਸੀਂ ਜਿਹੜੇ ਪੁਰਾਣੇ ਆ ਨਾ ਨੌਜਵਾਨ ਬੱਚੇ ਸਾਡੇ ਤੋਂ ਸਿੱਖਿਆ ਲੈਣ। ਮੇਰੇ ਪਾਪਾ, ਮੇਰੇ ਦਾਦਾ ਜਦੋਂ ਵੀ ਕੋਈ ਮੁਸ਼ਕਲ ਪੈਂਦੀ ਸੀ ਨਾ, ਸਿੱਧਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚ ਚਲੇ ਜਾਂਦੇ ਸੀ। ਕੈਂਸਰ ਤੱਕ ਦੇ ਰੋਗ ਸਾਡੇ ਘਰਾਂ 'ਚ ਠੀਕ ਹੋਏ ਨੇ ਸਿਰਫ ਬਾਬਾ ਦੀਪ ਸਿੰਘ ਜੀ ਦੀ ਵਡਿਆਈ ਨਾਲ।
ਬਾਬਾ ਦੀਪ ਸਿੰਘ ਜੀ ਕੇ। ਕੀ ਬਾਤ।
ਤੇ ਕਹਿਣੀ ਕਥਨੀ ਤੋਂ ਬਾਹਰ ਨੇ ਜੋ ਵਡਿਆਈ। ਅੱਜ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਹੈਗਾ ਤੇ ਮੈਂ ਕੌਮ ਨੂੰ ਔਰ ਪੰਥ ਦੇ ਨੌਜਵਾਨ ਬੱਚਿਆਂ ਨੂੰ, ਖਾਸ ਕਰਕੇ ਜਿਹੜਾ ਯੂਥ ਹੈਗਾ, ਉਹ ਆਪਣੇ ਕੇਸਾਂ ਦੀ ਸੰਭਾਲ ਕਰਨ। ਬਾਬਾ ਦੀਪ ਸਿੰਘ ਜੀ ਨੇ ਇਹਨਾਂ ਪਿੱਛੇ ਸ਼ਹਾਦਤਾਂ ਦਿੱਤੀਆਂ ਨੇ, ਮੁਗਲਾਂ ਨਾਲ ਲੜਿਆ ਭਾਈ ਤਾਰੂ ਸਿੰਘ ਜੀ, ਇਹ ਕੇਸਾਂ ਪਿੱਛੇ ਲੜਿਆ। ਕੇਸ ਵੀ ਰੱਖੋ, ਬਾਣਾ ਵੀ ਹੋਣਾ ਚਾਹੀਦਾ ਤੁਹਾਡੇ ਕੋਲ, ਬਾਣੀ ਵੀ ਹੋਣੀ ਚਾਹੀਦੀ ਹੈ ਅੰਦਰ ਵੀ। ਮੈਂ ਹਜ਼ੂਰ ਸਾਹਿਬ ਜਾਂਦੀ ਹਾਂ ਨਾ, ਮੈਨੂੰ ਉੱਥੇ ਜਥੇਦਾਰ ਕੁਲਵੰਤ ਸਿੰਘ ਜੀ ਮੇਰੇ ਜਿਹੜੇ ਵਿੱਚ ਮੇਨ ਹੈੱਡ ਨੇ ਬਾਬਾ ਜੀ, ਉਹ ਮੇਰੇ ਭਰਾ ਬਣੇ ਹੋਏ ਨੇ। ਮੈਨੂੰ ਮਿਹਣਾ ਮਾਰ ਕੇ ਕਹਿੰਦੇ, ਆਪਣੇ ਪੰਜਾਬ ਦੀ ਤਾਂ ਯੂਥ ਨੂੰ ਸੰਭਾਲ ਲੈ, ਤੇਰੇ ਪੰਜਾਬ ਵਿੱਚ ਪੰਜਾਬ ਦੇ ਬੰਦੇ ਨਜ਼ਰ ਆਉਂਦੇ ਨੇ, ਉਹ ਦਾੜੀਆਂ ਕਟਾਏ ਫਿਰਦੇ ਨੇ, ਕੋਈ ਸ਼ਰਾਬੀ ਹੈ, ਕੋਈ ਨਸ਼ੇੜੀ ਹੈ। ਸੋ ਮੈਂ ਕਹਿੰਦੀ ਹਾਂ ਅੱਜ ਨਾ ਬਾਬਾ ਦੀਪ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਤੇ ਸਾਨੂੰ ਨਹੀਂ, ਉਹਨਾਂ ਨੂੰ ਸਮਰਪਿਤ ਹੋ ਕੇ ਕਹੋ ਕਿ ਅਸੀਂ ਕੋਈ ਕੁਰਹਿਤ ਨਹੀਂ ਕਰਾਂਗੇ। ਰਹਿਤ ਵਿੱਚ ਆਉਣਾ ਬਹੁਤ ਜ਼ਰੂਰੀ ਹੈ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਆ ਲਓ ਜੀ, ਅਸੀਂ ਸੰਗਤਾਂ ਨਾਲ ਗੱਲ ਕਰਾ ਲਈ ਹੈ ਤੇ ਗੱਲ ਕੀਤੀ ਜਾਵੇ ਗੁਰਦੁਆਰਾ ਸਾਹਿਬ ਦੀ ਤੇ ਬਾਬਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਤੁਹਾਨੂੰ ਦਰਸ਼ਨ ਵੀ ਕਰਾ ਦਿੱਤੇ ਹੈ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਤੁਸੀਂ ਘਰ ਬੈਠੇ ਜਿਹੜੇ ਬਾਬਾ ਦੀਪ ਸਿੰਘ ਜੀ ਦੇ ਦਰਸ਼ਨ ਜ਼ਰੂਰ ਕਰ ਸਕੇ। ਤੇ ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines.